ਹਰੀਕੇ ਹੈਡ ਵਰਕਸ ਦੀਆਂ ਨਹਿਰਾਂ 'ਚ ਪਾਣੀ ਦਾ ਓਵਰਫਲੋ, ਸੁਰਿੰਦਰ ਜੌੜਾ ਵੱਲੋਂ ਦੌਰਾ, ਕੰਡਮ ਪਟੜੀਆਂ ਅਤੇ ਪੁਲਾਂ ਨੇ ਵਧਾਈ ਚਿੰਤਾ। ਫਿਰੋਜ਼, ਜ਼ੀਰਾ, ਤੀਰਥ ਸਮੇਤ ਹਰੀਕੇ ਹੈਡ ਵਰਕਸ ਤੋਂ ਨਿਕਲਦੀਆਂ ਦੋ ਪ੍ਰਮੁੱਖ ਨਹਿਰਾਂ, ਰਾਜਸਥਾਨ ਫੀਡਰ ਅਤੇ ਫਿਰੋਜ਼ਪੁਰ ਫੀਡਰ, ਜੋ ਰਾਜਸਥਾਨ ਅਤੇ ਪੰਜਾਬ ਦੇ ਖੇਤਰਾਂ ਨੂੰ ਸਿੰਚਾਈ ਅਤੇ ਪੀਣ ਵਾਲਾ ਪਾਣੀ ਸਪਲਾਈ ਕਰਦੀਆਂ ਹਨ, ਵਿੱਚ ਪਾਣੀ ਦਾ ਓਵਰਫਲੋ ਵਗ ਰਿਹਾ ਹੈ। ਇਸ ਦੇ ਨਾਲ ਹੀ ਨਹਿਰਾਂ ਦੀਆਂ ਪਟੜੀਆਂ ਦੀ ਕੰਡਮ ਹਾਲਤ, ਟੁੱਟ ਰਹੇ ਕਿਨਾਰੇ ਅਤੇ 2013 ਤੋਂ ਬਣੇ ਅਸਥਾਈ ਪੁਲਾਂ ਦੀ ਖਸਤਾ ਹਾਲਤ ਨੇ ਸਥਾਨਕ ਪ੍ਰਸ਼ਾਸਨ ਅਤੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ।
ਵਾਹ ਵਾਹ ਸਰਕਾਰੇ ਨੀ, ਤੇਰੇ ਝੂਠੇ ਨਿਕਲੇ ਲਾਰੇ ਨੀ। ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਕਹਾਵਤ ਆ, ਇਹ ਜਿਹੜਾ ਸ਼ੇਰ ਆ, ਇਹ ਇੱਥੇ ਜੇ ਜਾ ਕੇ ਸੈਟਿੰਗ ਜਿਹਾ ਹੁੰਦਾ। ਦਿਖਾ ਦਈਏ ਕਿ ਅਸੀਂ ਜਿਹੜੀਆਂ ਵੱਡੀਆਂ ਨਹਿਰਾਂ ਤੇ ਖੜੇ ਆ, ਤਾਂ ਉਹ ਨਹਿਰਾਂ ਦੇ ਹਾਲਾਤ ਵੀ ਦਿਖਾ ਦਿੰਨੇ ਆ ਤੁਹਾਨੂੰ, ਤਾਂ ਲੋਕਾਂ ਦੇ ਨਾਲ ਵੀ ਗੱਲਾਂ ਕਰਾਂਗੇ। ਅਸੀਂ ਖੜੇ ਆ ਮੱਲਾਂ ਵਾਲਾ ਤੇ ਮੱਖੂ ਦੇ ਵਿਚਕਾਰ ਜਿਹੜੀਆਂ ਵੱਡੀਆਂ ਨਹਿਰਾਂ। ਤਾਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਆਹ ਜਿਹੜੀ ਆ ਸੜਕ ਦੇਖ ਰਹੇ ਹੋ ਤੁਸੀਂ, ਬਿਲਕੁਲ ਪੱਕੀ ਬਣੀ ਆ। ਤਾਂ ਇਹ ਜਿਹੜੀ ਸੜਕ ਪਿੰਡਾਂ ਵਿੱਚ ਦੀ ਆ ਕੇ ਇੱਥੋਂ ਜਿਹੜਾ ਪੁਲ ਆ ਕ੍ਰਾਸ ਹੁੰਦਾ ਸੀ ਤੇ ਉਹ ਦੂਸਰੇ ਅੱਗੇ ਜਿਹੜੇ 50, 60, 70 ਪਿੰਡ ਆ, ਉਹਨਾਂ ਨੂੰ ਕ੍ਰਾਸ ਹੁੰਦੀ ਤੇ ਇੱਥੇ ਪੁਲ ਸੀਗਾ ਤੇ ਉਹ ਪਾਣੀ ਆਉਣ ਕਾਰਨ ਜਿਹੜਾ ਰੁੜ ਗਿਆ ਵਾ। ਤਾਂ ਲੋਕ ਆ ਨਾ ਜਿਹੜੇ ਬੜੇ ਦੁਖੀ ਆ, ਇੱਥੋਂ ਦੀ ਲੰਘਦੇ ਹੁੰਦੇ ਸੀ। ਗੱਲਬਾਤ ਕਰਾਂਗੇ, ਸਾਡੇ ਨਾਲ ਸਾਬਕਾ ਸਰਪੰਚ ਆ ਇੱਥੋਂ ਦੇ, ਉਹ ਵੀ ਨੇ ਤੇ ਸਰਦਾਰ ਸੁਰਿੰਦਰ ਸਿੰਘ ਜੌੜਾ ਵੀ ਇੱਥੇ ਮੁਸ਼ਕਲਾਂ ਸੀ।
ਇਹ ਜੀ ਪਿੱਛੋਂ ਕਲਾਲੀ ਆਉਣ ਦੇ ਨਾਲ ਇਹ ਪੁਲ ਰੁੜਿਆ। ਸਰਕਾਰਾਂ ਦੀਆਂ ਵੀ ਗਲਤੀਆਂ, ਮੁਲਾਜ਼ਮਾਂ ਦੀਆਂ ਵੀ ਗਲਤੀਆਂ। ਜਾਨੋ ਇੱਥੇ ਬੂਟੀ ਅੜੀ ਆ ਕਲਾਲੀ ਬਹੁਤ ਜ਼ਿਆਦਾ, ਹੱਦੋਂ ਪਰੇ, ਮਤਲਬ 1-1.5 ਕਿਲੋਮੀਟਰ ਦੇ ਵਿੱਚ ਜਾਨੋ ਮਤਲਬ ਕਲਾਲੀ ਪਿੱਛੇ ਹਟ ਗਈ ਆ। ਪਾਣੀ ਪਿੱਛੋਂ ਘਟਾਇਆ ਨਹੀਂ ਗਾ। ਇਸ ਪੁਲ ਦੀ ਤਾਕਤ ਨਾ ਝੱਲਦਾ ਹੋਇਆ ਆਪਦੀ, ਉਹ ਕਲਾਲੀ ਨੇ ਜ਼ੋਰ ਮਾਰਿਆ ਤੇ ਪੁਲ ਇਹ ਤੋੜਤਾ। ਇਹ ਤੋੜ ਕੇ ਪਾਣੀ ਫਿਰ ਵੀ ਨਹੀਂ ਘਟਿਆ। ਜਾਨੋ ਪਾਣੀ ਉਹਨਾਂ ਨੇ ਨਹੀਂ ਘਟਾਇਆ, ਫਿਰ ਇਸ ਤੋਂ ਅੱਗੇ ਕੀਮੇ ਵਾਲੀ ਜਾ ਕੇ ਜ਼ੋਰ ਪਾ ਕੇ ਇਹਨੇ ਅਗਲਾ ਪੁਲ ਵੀ ਤੋੜਤਾ। ਸਾਡੇ ਉਹਨਾਂ ਕੀਮੇ ਵਾਲੀ ਦੀ ਪੈਲੀ ਇਹਨਾਂ ਦੋ ਨਹਿਰਾਂ ਤੋਂ ਪਾਰ ਆ। ਸਾਡੀ ਪੈਲੀ ਜੋ ਬੂਟੇ ਵਾਲੇ ਤੇ ਜੱਟਾਂ ਵਾਲੀ ਤੋਂ ਲਾ ਕੇ ਐਸ ਬੰਨੇ ਚਿਰਾਗ ਵਾਲੀ ਵਾਲੇ ਪਾਸੇ ਆ।
ਤਾਂ ਤਕਰੀਬਨ ਇੱਧਰ ਕਿੰਨੇ ਕੁ ਪਿੰਡ ਆ ਅੱਗੇ?
ਅਗਲੇ ਬੰਨੇ ਦੀ ਘੱਟ ਤੋਂ ਘੱਟ ਹੀ ਮਤਲਬ 20-25 ਪਿੰਡ ਆ, ਨਾਲ ਸਟੇਸ਼ਨ ਆ, ਨਾਲ ਮਤਲਬ ਜਾਨੋ ਆਪਣਾ ਬੱਸ ਸਟੈਂਡ ਵੀ ਆ ਤੇ ਨਾਲ ਪੈਟਰੋਲ ਪੰਪ ਵੀ ਆ। ਜਿਹੜੇ ਇੱਧਰਲੇ ਪਿੰਡ ਆ ਸਾਡੇ ਨਹਿਰਾਂ ਤੋਂ ਪਾਰ, ਚਿਰਾਗ ਵਾਲੀ, ਸਸਤੇ ਵਾਲੀ, ਠੱਠਾ, ਤੇ ਸਾਰੇ ਪਿੰਡ ਇਹਨਾਂ ਪੈਟਰੋਲ ਪੰਪ ਤੋਂ ਤੇਲ ਲੈਣ ਆਉਂਦੇ ਸੀ ਤੇ ਇਸ ਰੇਲ ਗੱਡੀ ਤੇ ਚੜ੍ਹਦੇ ਸੀ। ਇਹਦੀਆਂ ਸਹੂਲਤਾਂ ਬਹੁਤ ਜ਼ਿਆਦਾ ਸੀ, ਖਰਚੇ ਜ਼ਿਆਦਾ ਸੀ, ਟਿਕਟ ਘੱਟ ਹੋਣ ਦੇ ਜ਼ਰੀਏ ਤੇ ਸਾਰਾ ਕੁਝ ਨਾਤਾ ਸਾਡਾ ਟੁੱਟ ਗਿਆ ਅੱਜ ਮਿਲਣ ਵਰਤੋਂ।
ਤਾਂ ਸੁਰਿੰਦਰ ਸਿੰਘ ਜੌੜਾ ਵੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਜੌੜਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੌੜਾ ਸਾਹਿਬ, ਅੱਜ ਤੁਸੀਂ ਇਸ ਨਹਿਰ ਤੇ ਪਹੁੰਚੇ ਹੋ, ਕੀ ਲੱਗਦਾ ਵਾ ਸਰਕਾਰਾਂ ਦਾ?
ਸਨੇਰ ਸਾਹਿਬ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਸ ਨੇ ਅੱਜ ਸਾਡੇ ਇਲਾਕੇ ਦੀਆਂ ਮੰਗਾਂ ਮੈਨੂੰ ਸਰਕਾਰਾਂ ਦੇ ਸਾਹਮਣੇ ਰੱਖਣ ਦਾ ਮੌਕਾ ਦਿੱਤਾ। ਸਨੇਰ ਸਾਹਿਬ, ਇਹ ਜੋ ਪੁਲ ਹੈ, ਇਹਨਾਂ ਦੀ ਲੰਮੀ ਦਾਸਤਾਨ ਹੈ। ਦੋ ਪੁਲ ਨੇ। 2013 ਦੇ ਵਿੱਚ ਇਹ ਪੁਲ ਟੁੱਟ ਗਿਆ ਸੀ। 2013 ਤੋਂ ਬਾਅਦ ਤੁਸੀਂ ਵੇਖ ਲਓ, ਤਿੰਨ MLA ਇਸ ਪੁਲ ਦੇ ਨਾਂ ਤੇ ਵੋਟਾਂ ਲੈ ਕੇ ਬਣ ਗਏ। ਇੱਕ 17 'ਚ ਜੀਰਾ ਸਾਹਿਬ ਬਣੇ, ਉਹਨਾਂ ਨੇ ਵੀ ਆ ਕੇ ਵਾਅਦਾ ਕੀਤਾ ਕਿ ਅਸੀਂ ਇਹ ਪੁਲ ਸਭ ਤੋਂ ਪਹਿਲਾਂ ਬਣਾਵਾਂਗੇ, ਪਰ ਉਸ ਤੋਂ ਬਾਅਦ ਉਹਨਾਂ ਨੇ ਸਾਰ ਨਹੀਂ ਲਈ। ਉਹ ਸਰਕਾਰ ਵੀ ਲੰਘ ਗਈ। ਉਸ ਤੋਂ ਬਾਅਦ ਫਿਰ ਆ ਗਈ ਆਮ ਆਦਮੀ ਪਾਰਟੀ। ਕਟਾਰੀਆ ਸਾਹਿਬ ਨੇ ਵੀ ਇੱਥੇ ਆ ਕੇ ਲੋਕਾਂ ਨਾਲ ਵਾਅਦਾ ਕੀਤਾ ਕਿ ਸਭ ਤੋਂ ਪਹਿਲਾਂ ਪੁਲ ਤੁਹਾਡਾ ਬਣਾਵਾਂਗੇ, ਮੈਨੂੰ ਜਿਤਾਓ। ਉਹਨਾਂ ਨੇ ਵੀ ਜਦੋਂ ਬੰਦਾ ਤਾਕਤ ਦੇ ਵਿੱਚ ਆ ਜਾਂਦਾ, ਐਸ਼ੋ ਆਰਾਮ ਜਾਂ ਮਤਲਬ ਹੋਰ ਪਾਸੇ ਧਿਆਨ ਦਿੱਤਾ, ਇੱਥੇ ਧਿਆਨ ਨਹੀਂ ਦਿੱਤਾ ਗਿਆ। ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ, ਇਸ ਗੱਲ ਦੇ ਨਾਲ ਸਾਰੇ ਹੀ ਰਾਜਨੀਤਿਕ ਬੰਦਿਆਂ ਤੋਂ ਲੋਕਾਂ ਦਾ ਵਿਸ਼ਵਾਸ ਟੁੱਟ ਚੁੱਕਾ। ਉਹ ਅਗਲਾ ਪੁਲ ਤਾਂ ਜਿਹੜਾ ਤੁਹਾਨੂੰ ਵਿਖਾਇਆ, ਉਹ ਤਾਂ ਹੁਣ ਲੋਕਾਂ ਨੇ ਆਪਦੇ ਲੋਹੇ ਦਾ ਪੁਲ ਬਣਾਇਆ ਜਾਣ ਨੂੰ, ਆਪਦੇ ਕੋਲੋਂ ਆਪਦੀ ਜੇਬ ਚੋਂ ਉਗਰਾਹੀ ਕਰਕੇ। ਇਹਦਾ ਮਤਲਬ ਸਰਕਾਰਾਂ ਦੀ ਜਿਹੜੀ ਝਾਕ ਸੀ, ਉਹ ਲੋਕਾਂ ਨੇ ਛੱਡਤੀ। ਆਹ ਜਿਹੜਾ ਪੁਲ ਆ, ਇਹਦੇ ਉਧਰਲੇ ਬੰਨੇ 100 ਪਿੰਡ ਪੈਂਦਾ, ਅੱਗੇ ਰੇਲਵੇ ਸਟੇਸ਼ਨ ਆ ਬੂਟੇ ਵਾਲਾ। ਲੋਕਾਂ ਨੇ ਰੇਲਵੇ ਸਟੇਸ਼ਨ ਤੇ ਰੇਲ ਫੜਨਾ ਤੇ ਇੱਧਰਲਾ ਜਿਹੜਾ 100 ਪਿੰਡ ਆ, ਉਹ ਵੀ ਉਧਰ ਜਾਂਦਾ ਏ। ਇਹਦੇ ਟੁੱਟਣ ਨਾਲ ਉਹ ਵੀ ਸਹੂਲਤ ਖਤਮ ਹੋ ਗਈ। ਅੱਗੇ ਇਹ ਜਿਹੜੀ ਸੜਕ ਆਉਂਦੀ ਆ ਫਿਰੋਜ਼ਪੁਰ ਮਹੂ, ਉਹਨੂੰ ਵੀ ਇਹ ਪੁਲ ਜੋੜਦਾ ਸੀ, ਉਹਦਾ ਕਰਕੇ ਉਹ ਸਹੂਲਤ ਵੀ ਖਤਮ ਹੋ ਗਈ। ਲੋਕਾਂ ਨੂੰ ਬਹੁਤ ਉੱਤੋਂ ਹੀ ਜਾਣਾ ਪੈਂਦਾ।
ਕੀ ਲੱਗਦਾ ਜਿਹੜੀਆਂ ਨਹਿਰਾਂ ਦੇ ਕਿਨਾਰੇ ਆ, ਉਹ ਕਿੱਦਾਂ ਦੇ ਆ?
ਸਲੇਰ ਸਾਹਿਬ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਜਿਹੜੇ ਨਹਿਰਾਂ ਦੇ ਕਿਨਾਰੇ ਆ, ਆਪਣੇ ਸਰਹੰਦ ਫੀਡਰ ਔਰ ਰਾਜਸਥਾਨ ਫੀਡਰ ਦੇ ਜਿਹੜੇ ਸਾਈਡਾਂ ਵਾਲੇ ਕਿਨਾਰੇ ਆ, ਇਹ ਬਹੁਤ ਖਸਤਾ ਹਾਲਤ ਦੇ ਵਿੱਚ ਹੋ ਚੁੱਕੇ ਆ। ਜੇ ਫਰਜ਼ ਕਰ ਲਓ ਵੀ ਇੱਧਰ ਨੂੰ ਇਹ ਨਹਿਰ ਦੇ ਕਿਨਾਰੇ ਜਿਹੜੇ, ਜੇ ਕਿਤੇ ਟੁੱਟ ਜਾਂਦਾ ਕਿਨਾਰਾ, ਜਿਹੜਾ ਕਿ ਨਹਿਰ ਹੁਣ ਫੁੱਲ ਵਗਣ ਡਈ, ਕਦੋਂ ਵੀ ਟੁੱਟ ਸਕਦਾ। ਇਹ ਇੱਥੇ 100 ਪਿੰਡ ਦੇ ਵਿੱਚ ਫਲੱਡ ਆ ਸਕਦਾ। ਜੇ ਇੱਧਰਲੇ ਸਾਈਡ ਦੀ ਆਪਾਂ ਗੱਲ ਕਰੀਏ, ਇੱਧਰੋਂ ਜੇ ਕੋਈ ਰੁੜ ਗਿਆ ਤੇ 100 ਪਿੰਡ ਇੱਧਰੋਂ ਡੁੱਬ ਜਾਣਾ। ਮੁੜ ਕੇ ਸਰਕਾਰ ਨੇ ਤੁਰੰਤ ਜਿਹੜੇ ਉਹ ਪ੍ਰਬੰਧ ਕਰਨੇ ਆ, ਉੱਥੇ ਸਰਕਾਰ ਦਾ ਸੈਂਕੜੇ ਕਰੋੜ ਰੁਪਈਆ ਲੱਗ ਜਾਣਾ। ਲੋਕਾਂ ਨੂੰ ਰਾਹਤ ਦੇਣੀ ਆ, ਲੋਕਾਂ ਨੂੰ ਹਰਜਾਨਾ ਦੇਣਾ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਉਹ ਰਾਹਤ ਦੇਣ ਦੀ ਬਜਾਏ ਉਹ ਜਿਹੜਾ ਪੈਸਾ ਉਹ ਇਹਨਾਂ ਦੋ ਪੁਲਾਂ ਤੇ ਲਾ ਕੇ ਤੇ ਇਹ ਪੁਲ ਜਿਹੜੇ ਨਵੇਂ ਬਣਾ ਦਿੱਤੇ ਜਾਣ ਤੇ ਲੋਕਾਂ ਦੀ ਸਹੂਲਤ ਬਣ ਜੇ, ਨਾਲੇ ਸਰਕਾਰ ਦੀ ਵਾਹ ਵਾਹ ਬਣੇ। ਮੈਂ ਮਾਨ ਸਾਹਿਬ ਅੱਗੇ ਬੇਨਤੀ ਕਰਦਾ, ਇਹਦਾ ਤੁਰੰਤ ਜਲਦੀ ਨੋਟਿਸ ਲੈਣਾ ਚਾਹੀਦਾ।
ਆ ਜਿਹੜੇ ਕਿਨਾਰਿਆਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਕਿ ਜਿਹੜੀ ਗੁੱਜਰਾਂ ਦੀਆਂ ਮੱਝਾਂ ਨੇ, ਉਹਨਾਂ ਨੇ ਬੜਾ ਖਰਾਬ ਕੀਤਾ। ਕੀ ਲੱਗਦਾ ਵਾ?
ਸਲੇਰ ਸਾਹਿਬ, ਇਹ ਤੁਸੀਂ ਬਹੁਤ ਵਧੀਆ ਗੱਲ ਦੱਸੀ। ਇਹ ਤਾਂ ਆਪਾਂ ਵੇਹਨੇ ਆ, ਗੁੱਜਰਾਂ ਦੀਆਂ ਮੱਝਾਂ ਦਾ ਜਿਹੜਾ ਹਾਲ ਆ, ਉਹ ਨਹਿਰਾਂ ਨੂੰ ਤੇ ਇਹਨਾਂ ਨੇ ਖਰਾਬ ਕਰ ਹੀ ਦਿੱਤਾ ਆ। ਜਿੱਥੋਂ ਉਹਨਾਂ ਦਾ ਜੀ ਕਰਦਾ ਪਾਣੀ ਢਾਉਣ ਨੂੰ ਮੱਝਾਂ ਵਿੱਚ ਤਾਰਦੇ ਆ। 200-200, 300-300 ਮੱਝ ਹੁੰਦੀ, ਉੱਥੇ ਇੱਟਾਂ ਵੀ ਰੁੜ ਜਾਂਦੀਆਂ ਤੇ ਜਿਹੜਾ ਪਾਸਾ ਨਹਿਰ ਦੀ ਜਿਹੜੀ ਪਰਸੇਲ ਆ, ਉਹ ਵੀ ਰੁੜ ਜਾਂਦੀ ਹੈ। ਬਿਲਕੁਲ ਨਹਿਰ ਨੂੰ ਉਹਨੇ ਖਸਤਾ ਹਾਲਤ ਕਰਤਾ। ਇੱਥੋਂ ਤੱਕ ਵੀ ਪੰਜਾਬ ਦੇ ਵਿੱਚ ਟ੍ਰੈਫਿਕ ਦੀ ਇਸ ਏਰੀਏ ਦੇ ਵਿੱਚ ਤਾਂ ਗੁੱਜਰਾਂ ਦੀਆਂ ਮੱਝਾਂ ਕਰਕੇ ਇੰਨੀ ਸਮੱਸਿਆ ਆ ਰਹੀ ਆ ਕਿ ਜੇ ਕੋਈ ਮੋਟਰਸਾਈਕਲ ਵਾਲਾ, ਗੱਡੀ ਵਾਲਾ ਮੱਝਾਂ ਦੇ ਝੁੰਡ ਦੇ ਵਿੱਚ ਆ ਜਾਂਦਾ।